ਅੱਛਾ, ਹਵਾ ਬਈ, ਹਵਾ ਨਾਲ ਪੱਤੇ ਗਲਣ ਲੱਗ ਗਏ।
ਵਾਹ। ਪਿਆ ਹੈਗਾ ਹਵਾ ਨਾਲ।
ਨਹੀਂ ਤੂੰ ਕਹਿੰਦਾ ਸੀ ਵੀ ਚੌਲਾਂ ਦੇ ਪੱਤੇ ਗਲਦੇ ਹੁੰਦੇ ਆ, ਫਿਰ ਇਹ ਤੇ ਕਿਵੇਂ ਗਲਣ ਲੱਗ ਗਏ?
ਰਹਿਣ ਦੋ, ਵੀਡੀਓ ਵੀਡੀਓ ਕਾਹਨੂੰ ਬਣਾਉਣਾ।
ਲੈ ਦੱਸ, ਹੱਦ ਹੋ ਗਈ। ਆਪਾਂ ਫੋਨ 'ਚ 5 ਲੱਖ ਰੁਪਏ ਪਾਈ ਫਿਰਦਾ, ਦੇਖ ਲੈ, 5 ਰੁਪਏ ਕਿ 5 ਲੱਖ ਨੇ ਇਹ? 5 ਰੁਪਏ, 20 ਰੁਪਏ।
ਲਾ ਲਓ ਚਾਹੇ 20 ਲਾ ਲਓ।
ਅੱਛਾ, ਹੁਣ ਵਲੌਗ ਤੇਰਾ ਬਣਾਇਆ ਕਰਨਾ, ਬਿਹਾਰ ਭੇਜਣਾ ਆਪਾਂ, ਠੀਕ ਆ, ਰਾਬੜੀ ਦੇਵੀ ਕੋਲੇ।
ਰਾਬੜੀ ਨਹੀਂ, ਲਾਲੂ ਯਾਦਵ।
ਲਾਲੂ ਯਾਦਵ, ਫਿਰ ਉਹਦੇ ਘਰ ਵਾਲੀ ਰਾਬੜੀ ਦੇਵੀ ਨਹੀਂ ਹੈਗੀ?
ਆਹੋ।
ਠੀਕ ਆ, ਐਤਕੀਂ ਸਰਕਾਰ ਬਣਾ ਦੇਣੀ ਆਪਾਂ ਉਹਦੀ, ਠੀਕ ਆ।
ਪ੍ਰਸ਼ਾਂਤ ਕਿਸ਼ੋਰ ਹੁਣ ਬਣੂਗਾ।
ਪ੍ਰਸ਼ਾਂਤ ਕਿਸ਼ੋਰ ਬਣਾਉਣਾ ਵਾ? ਪ੍ਰਸ਼ਾਂਤ ਕਿਸ਼ੋਰ ਜਿਹੜਾ ਪੰਜਾਬ ਦੇ ਵਿੱਚ ਕੈਪਟਨ ਦਾ, ਇੱਧਰ ਕੈਪਟਨ ਸਾਹਿਬ ਨੂੰ ਬਣਾ ਕੇ ਗਿਆ ਸੀ, ਜਿਹੜਾ ਕਹਿੰਦੇ ਕਰਜ਼ਾ ਮੁਕਤੀ ਕਰਾ ਦਾਂਗੇ, ਸਾਰਾ ਕੁਝ ਕਰ ਦਾਂਗੇ, ਪੰਜਾਬ 'ਚ ਤਾਂ ਕੋਈ ਗੱਲ ਬਣੀ ਨਹੀਂ, ਹੁਣ ਬਿਹਾਰ 'ਚ ਕੀ ਕਰੂਗਾ ਉਹ?
ਉਹ ਕਹਿੰਦਾ ਭੈਣ ਚੋਦ ਸਾਰੇ ਕੁਝ ਕਰੂੰ ਮੈਂ।
ਇੱਥੇ ਤਾਂ ਉਹਦੇ ਘੜੇ ਰੱਖ ਲਏ ਸੀ, ਉਹਦੇ ਵਿੱਚ ਪਰਚੀਆਂ ਪਾਉਂਦੇ ਸੀ, ਇੱਕ ਥਾਂ ਥਾਂ ਲਿਖਾ ਤੇ ਕੋਠਿਆਂ ਤੇ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਨਾ ਕੈਪਟਨ ਸਾਹਿਬ ਲੱਭੇ ਨੇ, ਨਾ ਪ੍ਰਸ਼ਾਂਤ ਕਿਸ਼ੋਰ ਲੱਭਿਆ, ਪੈਸੇ ਲੈ ਕੇ ਫੁਰਰ ਹੋ ਗਿਆ।
ਉਹ ਕਹਿੰਦਾ ਸਾਲਾ ਜੇ ਮੈਂ ਪੰਜਾਬ ਚ ਆਉਣ ਨਹੀਂ ਦਊਂਗਾ ਮਜ਼ਦੂਰ ਨੂੰ ਕਿਸੇ ਨੂੰ, ਭੈਣ ਦਾ ਯਾਰ।
ਅੱਜ ਪ੍ਰਸ਼ਾਂਤ ਕਿਸ਼ੋਰ ਕੀ ਕਹਿੰਦਾ ਵੀ ਹੁਣ ਪੰਜਾਬ ਦੇ ਵਿੱਚ ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਉੱਥੇ ਹੀ ਕੰਮ ਕਰੋ, ਹੈਂ?
ਆਹੋ।
ਵੀ ਉੱਧਰ ਹੀ ਉਹ ਚੱਲੂ ਕੰਮ, ਹੈਂ?
ਉਹ ਕਰਨਾ ਕੁਛ ਹੈ ਹੀ ਨਹੀਂ ਸਾਲੇ ਨੇ ਉਹ।
ਅੱਛਾ, ਵੀ ਪੰਜਾਬ ਹੁਣ ਆਪਣੇ ਬੰਦੇ, ਸਾਡੇ ਬੰਦੇ ਕਿਹੜਾ, ਸਾਡੇ ਵੀ ਸਰਕਾਰਾਂ ਬਥੇਰੀਆਂ ਆਈਆਂ ਨੇ, ਕੱਖ ਨਹੀਂ ਕਰਨਾ, ਕੁਰਸੀ ਤੇ ਬਹਿਣਾ ਵਾ। ਸਾਡੇ ਬੰਦੇ ਵੀ ਅਮਰੀਕਾ ਕੈਨੇਡਾ ਜਾਂਦੇ ਹੀ ਆ ਕੰਮ ਦੇ ਮਾਰੇ।
ਉਹ ਊਈਂ ਕਹੀ ਜਾਂਦਾ, ਆਪਦੇ ਘਰੋਂ ਥੋੜ੍ਹੀ ਦਊਗਾ, ਮੇਰੇ ਸੇ ਵੋਟ ਲੈ ਕੇ ਸਾਲਾ ਫਿਰ ਰਿੰਗਾਈ ਜਾਊਗਾ।
ਉਹ ਹੈਗਾ ਬੰਦਾ ਸਕੀਮੀ, ਪ੍ਰਸ਼ਾਂਤ ਕਿਸ਼ੋਰ ਨੂੰ ਪੰਜਾਬ ਵਾਲੇ ਤਾਂ ਸਾਰੇ ਜਾਣਦੇ ਆ ਚੰਗੀ ਤਰ੍ਹਾਂ। ਇੱਥੇ ਇਹਨੇ ਕੋਠਿਆਂ ਤੇ ਲਿਖਾਤਾ ਸੀ ਕੈਪਟਨ ਦੀ ਸਰਕਾਰ ਚਾਹੁੰਦਾ ਹੈ ਕਰਜ਼ਾ ਮਾਫੀ, ਬਾਹਲਾ ਕੁਛ ਲਾਰੇ ਲੱਪੇ ਲਾ ਕੇ ਕਾਂਗਰਸੀ ਸਰਕਾਰ ਬਣਾਤੀ ਸੀ ਕੈਪਟਨ ਦੀ, ਰੁਪਈਏ ਮੋਟੇ ਲੈ ਗਿਆ ਉਹ ਪਤਾ ਨਾਲੇ ਇੱਥੇ ਕੈਬਨਿਟ ਮੰਤਰੀ ਦਾ ਦਰਜਾ ਮਿਲਿਆ ਰਿਹਾ ਉਹਨੂੰ।
ਹੁਣ ਤੱਕ ਤਾਂ ਸਾਲਾ ਘਰ ਦਾ ਬਿਜਲੀ ਮੁਫਤ ਨਹੀਂ ਕਰਿਆ ਹੈਗਾ ਭੈਣ ਚੋਦਾ।
ਉਹ ਘਰ ਦੀ ਬਿਜਲੀ ਤਾਂ ਮੁਫਤ ਉਹਨੂੰ ਗਰੀਬ ਬੰਦੇ ਨੂੰ ਚਾਹੀਦੀ ਆ, ਜਿਹੜੇ ਹੁਣ ਬੰਦੇ ਕੋਲ ਜਿਹਦੀ ਨੌਕਰੀ ਆ, ਸਰਕਾਰੀ ਨੌਕਰੀ ਆ, ਲੱਖ ਰੁਪਏ ਤਨਖਾਹ ਲੈਂਦਾ, ਜਾਂ ਜ਼ਮੀਨ ਜਿਹਦੇ ਕੋਲੇ 50-60 ਕਿੱਲੇ ਹੈਗੇ, ਉਹਦੀ ਬਿਜਲੀ ਦਾ ਮਾਫ ਚਾਹੀਦੀ ਨਹੀਂ, ਬਿਜਲੀ ਮਾਫ ਚਾਹੀਦੀ ਆ ਆਪਣੀ, ਜਿਹੜੇ ਬੰਦੇ ਕੋਲੇ ਕੁਛ ਹੈ ਨਹੀਂਗਾ ਵਿਚਾਰੇ ਕੋਲੇ।
ਮਜ਼ਦੂਰ ਜਿਹੜਾ ਹੈਗਾ ਬੰਦੇ
ਹਾਂ, ਉਹਦੀ ਬਿਜਲੀ ਮਾਫ ਚਾਹੀਦੀ ਆ।
200-400 ਰੁਪਏ ਕਮਾਉਣ ਵਾਲੇ ਹੈਗਾ, ਦਿਹਾੜੀ ਤੇ ਉਹਦਾ ਕਰੇ।
ਉਹਦੀ ਮਾਫ ਚਾਹੀਦੀ ਆ ਬਿਜਲੀ।
ਉਹੀ।
ਆ ਲਾਲੂ ਤੁਹਾਡੇ ਚਾਰਾ ਘੁਟਾਲਾ ਵੀ ਕਰ ਗਿਆ ਸੀ, ਹੈਂ ਓਏ?
ਆਹੋ, ਕਿੰਨੇ ਕਰੋੜ ਦਾ ਕਰਿਆ ਹੈਗਾ?
ਕਿੰਨਾ ਚਾਰਾ ਖਾ ਗਿਆ ਸੀ? ਚਾਰਾ ਘੁਟਾਲਾ ਕਿੰਨਾ ਕਰ ਗਿਆ ਸੀ?
ਮਾਲੂਮ ਨਹੀਂ ਹੈ।
ਕਿੰਨਾ ਕਰ ਗਿਆ ਸੀ? ਬਹੁਤ ਖਾ ਗਿਆ।
ਸੁਣਿਆ ਹੈਗਾ, ਉਹ ਯਾਦ ਨਹੀਂ ਹੈਗਾ।
ਪੱਠੇ ਹੀ ਖਾ ਗਏ ਲੀਡਰ ਇੱਧਰ ਬਿਹਾਰ ਵਾਲੇ, ਇੱਧਰ ਪੰਜਾਬ ਵਾਲੇ ਨਹੀਂ ਕੁਛ ਛੱਡਦੇ। ਦੱਸ ਕਿੱਧਰ ਚੱਲੀਏ ਆਪਾਂ, ਕਿੱਧਰ ਜਾਈਏ ਦੱਸ, ਹੈਂ?
ਬਿਰਧਾ ਪੈਨਸ਼ਨ ਸਹੀ ਸੇ ਦਿੰਦਾ ਨਹੀਂ।
ਕਿੰਨੀ ਪੈਨਸ਼ਨ ਮਿਲਦੀ ਆ ਤੁਹਾਡੇ ਉੱਧਰ ਹੁਣ ਬਿਹਾਰ 'ਚ?
ਹੁਣ 1100 ਕਰਿਆ ਹੈਗਾ।
ਸਾਡੇ ਮੰਨ ਕੇ ਚੱਲ ਇੱਧਰ 1500 ਆ, 1500 ਨਾਲ ਕਿਹੜਾ ਕੁਛ ਬਣਦਾ ਵਾ? ਘੱਟੋ ਘੱਟ ਤੇ ਆਪਦੀ ਤਾਂ ਹੁਣ ਇਹ ਪੈਨਸ਼ਨ ਇਹਨਾਂ ਨੂੰ ਲੀਡਰਾਂ ਜਿਹੜੀ ਐਮਐਲਏ ਦੀ ਤਨਖਾਹ ਵਾ ਘੱਟੋ ਘੱਟ ਲੱਖ ਰੁਪਈਆ, ਉਹ 1500 ਨਾਲ ਕੀ ਬਣਦਾ, 1000, 1100 ਨਾਲ?
ਕਰਿਆ ਹੈਗਾ ਸਾਲਾ, 400 ਦਾ ਮਹੀਨੇ ਕਰਦਾ ਸੀ।
ਉਹੀ ਤਾਂ ਕਹਿਣਾ, ਘੱਟੋ ਘੱਟ ਚਾਹੀਦੀ ਆ, 5000 ਤਾਂ ਚਾਹੀਦੀ ਆ।
ਨਹੀਂ, ਪੰਜ ਨਹੀਂ ਸਾਲਾ, ਜਿਹੜਾ ਅਜੀਬ ਹੈਗਾ 1500 ਹੈਗਾ।
ਉਹੀ ਤਾਂ ਗੱਲ ਆ, ਰੌਲਾ ਤਾਂ ਆਹੀ ਗੱਲ ਆ।
ਇਹ ਸਾਰੇ ਲੀਡਰਾਂ ਦੇ ਚੋਣਾਂ ਮੌਕੇ ਉਹ ਹੁੰਦੇ ਆ, ਵਾਅਦੇ ਹੁੰਦੇ ਆ ਬਸ ਵੀ ਕੇਰਾਂ ਕੁਰਸੀ ਤੇ ਬਹਿ ਜਾਈਏ, ਕੇਰਾਂ ਉਹਦੇ ਕਹਿਣ ਨੂੰ ਕੱਟੇ ਸਿੰਘਾਂ ਨੂੰ ਹੱਥ ਪੈ ਜਾਵੇ, ਫਿਰ ਮੈਂ ਕੀ ਲਈ ਬੈਠਾ ਵਾਂ ਕਿਸੇ ਨੂੰ।
ਮੈਂ ਕਹਿੰਦਾ ਹੈਗਾ 100 ਰੁਪਏ ਦਾ 200 ਮੇਰੇ ਸਭ ਕੋ ਬਿਜਲੀ ਬਿੱਲ ਆਉਂਦਾ, ਉਹ ਸਾਲਾ ਨਹੀਂ ਮੁਫਤ ਕਰਦਾ ਹੈਗਾ, ਕੀ ਕਰੂਗਾ ਉਹ?
ਬਿਜਲੀ ਮੁਫਤ ਵੀ ਤਾਂ ਇਲਾਜ, ਮੇਨ ਤਾਂ ਦੋ ਚੀਜ਼ਾਂ ਨੇ, ਇੱਕ ਤਾਂ ਇਲਾਜ ਫ੍ਰੀ ਚਾਹੀਦਾ ਬੰਦੇ ਦਾ, ਹਨਾ, ਬਿਮਾਰੀ ਦਾ, ਤੇ ਦੂਜਾ ਗੱਲ ਆ ਕਿ ਪੜ੍ਹਾਈ ਜਵਾਕਾਂ ਦੀ ਹੋਵੇ ਫ੍ਰੀ। ਇਹ ਦੋ ਚੀਜ਼ਾਂ ਮੇਨ ਨੇ, ਬਾਕੀ ਤਾਂ ਬਾਅਦ ਦੀਆਂ ਗੱਲਾਂ ਰਹਿ ਗਈਆਂ। ਕੋਈ ਤਾਂ ਬੰਦਾ ਆਪਦਾ ਕੰਮ ਕਰਕੇ ਕਮਾ ਲੂਗਾ, ਇਲਾਜ ਫ੍ਰੀ ਚਾਹੀਦਾ ਹਸਪਤਾਲਾਂ ਦੇ ਵਿੱਚ, ਹਨਾ। ਫਿਰ ਉਧਰੋਂ ਨਿਤਿਸ਼ ਕੁਮਾਰ ਹੋਣੀ ਫੇਰ ਪੱਟਾਂ ਨੂੰ ਤੇਲ ਲਾਈ ਬੈਠੇ ਆ, ਉਹਨਾਂ ਦਾ ਕੀ ਬਣਦਾ?
ਸਾਲਾ ਦਾਰੂ ਬੰਦ ਕਰਕੇ ਸਾਲਾ ਫਰ ਫਰ ਕੇ ਲੈ ਜਾਂਦਾ ਮੂੰਹ 'ਚ।
ਨਹੀਂ, ਉਹ ਨਿਤਿਸ਼ ਕੁਮਾਰ ਫੇਰ ਬਣੂਗਾ, ਸੁਵਾਸਨ ਬਾਬੂ ਕਹਿੰਦੇ, ਸੁਵਾਸਨ ਬਾਬੂ ਕਹਿੰਦੇ ਇਹਨੂੰ, ਸ਼ਾਸਨ ਬਾਬੂ।
ਹਾਂ, ਉਹ ਸ਼ਾਸਨ।
ਜਿੱਧਰ ਦੇਖਦਾ ਕੁਰਸੀ ਮਿਲਣੀ ਚਾਹੀਦੀ, ਉਧਰ ਹੀ ਚੱਕ ਲੈਣਾ ਉਹਨੇ ਕੰਮ ਨੂੰ।
ਡਬਲ ਇੰਜਨ ਦਾ ਸਰਕਾਰ ਹੈ।
ਡਬਲ ਇੰਜਣ ਦਾ, ਮੋਦੀ ਨਾਲ ਡਬਲ ਇੰਜਣ ਦਾ ਸਰਕਾਰ। ਇਹਨਾਂ ਮਾਰ ਲਏ ਸਰਕਾਰਾਂ ਨੇ ਆਪਾਂ ਨੂੰ ਤਾਂ ਸਾਰੀ ਜ਼ਿੰਦਗੀ, ਹਨਾ।
ਕਦੇ ਉਧਰ ਜਾਂਦਾ, ਕਦੇ ਉਧਰ, ਉਹ ਪਾਸਾ ਪਲਟਣ ਵਾਲੇ ਹੈਗਾ।
ਵੱਢਣੇ ਤਾਂ ਪੱਠੇ ਹੀ ਆ ਆਪਾਂ, ਜਿੱਥੇ ਮਰਜ਼ੀ ਗੇੜੇ ਕੱਢ ਕੇ ਆ ਜਾਈਏ, ਹਨਾ।
ਆਹੋ।
ਇਹ ਨਹੀਂ ਕੰਮ ਸੁੱਟਣਾ ਹੈਗਾ। ਜਾਂ ਤਾਂ ਲੀਡਰਾਂ ਨੂੰ ਕਹਿਣਾ ਵੀ ਤੂੰ ਉਹਨੂੰ ਕਹਿ ਦੇ ਕਿ ਪੱਠੇ ਪੁੱਠੇ ਵਢਾਓ ਸਾਡੇ ਨਾਲ, ਫੇਰ ਵੋਟ ਪਾਵਾਂਗੇ ਤੁਹਾਨੂੰ। ਸਵੇਰੇ ਆ ਕੇ ਪੱਠਿਆਂ ਦਾ ਰੇੜਾ ਭਰ ਜਿਆ ਕਰੋ।
ਸਾਰੇ ਦਿਹਾੜੀ ਕੰਮ ਕਰਕੇ 400 ਬਣਦਾ, ਭੈਣ ਚੋਦਾ ਕੇ ਦਾਰੂ ਚ ਫੜ ਕੇ 20,000 ਕੱਢ ਲੈਂਦਾ।
ਅੱਛਾ।
ਹੋਰ।
ਥੋੜੇ ਦਾਰੂ ਬੰਦ ਆ ਨਾ ਬਿਹਾਰ ਚ ਨਾ। ਇੱਧਰ ਚੱਲ ਪੰਜਾਬ ਚ ਤਾਂ ਮੌਜਾਂ ਲੁੱਟੋ।
ਹਾਂ।
ਮਛਲੀ ਮੁਛਲੀ ਸਿੱਟੋ ਅੰਦਰ।
ਮਛਲੀ ਸਿੱਟੀ।
ਰਾਤ ਮਛਲੀ ਬਣਾਈ ਆ ਤੁਸੀਂ, ਹੈ ਨਾ?
ਮਛਲੀ ਉਛਲੀ ਕੀ ਕਰਨਾ?
ਰਾਤ ਮੱਛੀ ਫੜੀ ਫਿਰਦਾ ਸੀ ਬਹੁਤ ਵੱਡੀ ਸਾਰੀ। ਬਣਾਈ ਨਹੀਂ ਹੈਗੀ ਰਾਤ?
ਉਹ ਸਭ।
ਬਣਾਈ ਆ? ਤਾਂ ਹੀ ਫਿਰ ਕੰਮ ਰਾਤ ਸੂਈਆਂ ਤੁਹਾਡੀਆਂ ਮੀਟਰ ਐ ਚੜ੍ਹੇ ਨੇ ਉੱਤੇ ਨੂੰ, ਤਾਂ ਹੀ ਸਵੇਰੇ ਉੱਠ ਨਹੀਂ ਹੋਇਆ। ਚੱਕ ਦੋ ਕੰਮ ਨੂੰ। ਚਲੋ ਹੋ ਗਏ ਪੱਠੇ ਆਪਣੇ ਪੂਰੇ। ਕੱਲ੍ਹ ਨੂੰ ਫੇਰ ਹੁਣ ਕੱਲ੍ਹ ਦੇ ਵਲੌਗ 'ਚ ਮਿਲਾਂਗੇ। ਵਲੌਗ ਆਇਆ ਕਰਨਗੇ ਨਿੱਤ ਬਾਈ, ਸ਼ੇਅਰ ਸ਼ੂਰ ਕਰੀ ਚੱਲਿਓ, ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਕਰਨ ਵਾਲੇ ਮਿੱਤਰਾਂ ਦੇ।
ਬੰਦਾ ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦਾ।
ਹਾਂ, ਮਿਹਨਤ ਨਾਲ ਕੰਮ ਖਿੱਚ ਦੇਣਾ ਆਪਾਂ ਪੂਰਾ। ਬਣਾ ਦਿਓ ਮੋਟੇ, ਸਬਸਕ੍ਰਾਈਬਰ ਆਉਣ, 1000 ਪੂਰਾ ਕਰ ਦਿਓ। 300 ਹੋ ਗਿਆ ਆਪਣਾ, 1000 ਕਰ ਦਿਓ ਪੂਰਾ।